ਬਾਬਾ ਗੁਰੂ ਨਾਨਕ ਭਾਈ ਲਹਿਣਾ ਜੀ ਮਿਲਨ। ਕਲ ਤਾਰਨ ਆਏ ਜਗਤ ਗੁਰੂ ਬਾਬਾ ਜੀ ਨੇ ਚਾਰੇ ਚੱਕ ਤਾਰਨ ਉਪਰੰਤ ਕਿਰਤ ਕਰੋ, ਨਾਮ ਜਪੋ, ਵੰਡ ਛਕੋ ਦੇ ਸਿਧਾਂਤ ਨੂੰ ਘਾਲ ਕਾਇ ਕਿਛ ਹਥੋਂ ਦੇ ਨਾਨਕ ਰਾਹੁ ਪਛਾਣੈ ਸੇ ਅਨੁਸਾਰ ਅਮਲੀ ਰੂਪ ਦੇਣ ਹਿੱਤ ਸੰਮਤ ਸੰਮਤ ਪੰਦਰਾਂ ਸੌ ਅਠਾਨਵੇਂ ਵਿੱਚ ਕਰਤਾਰਪੁਰ ਵਿਖੇ ਨਿਵਾਸ ਰੱਖਿਆ। ਦੂਸਰਿਆਂ ਦੀ ਕਿਰਤ 'ਤੇ ਜੀਵਨ ਨਿਰਵਾਹ ਕਰਨ ਵਾਲੇ ਲੋਕਾਂ ਨੂੰ ਨਿਖੱਟੂ, ਨਿਕੰਮੇ ਆਖਣ ਵਾਲੇ ਬਾਬਾ ਜੀ ਪਹਿਰ ਰਾਤ ਰਹਿੰਦਿਆਂ ਸਾਵਧਾਨ ਹੋ ਬਹਿੰਦੇ, ਚਿੱਤ ਕਰਤਾਰ ਵੱਲ ਲਾਉਂਦੇ। ਇਸ਼ਨਾਨ ਪਾਣ ਤੋਂ ਵਿਹਲਿਆਂ ਹੋ ਕੇ ਦਿਨ ਚੜ੍ਹੇ ਧਰਮਸਾਲ ਵਿੱਚ ਇਕੱਤਰ ਹੋਈ ਸੰਗਤ ਨੂੰ ਗੁਰ ਉਪਦੇਸ਼ ਦਿੰਦੇ। ਤਪਦੇ ਹਿਰਦਿਆਂ ਨੂੰ ਸ਼ਾਂਤ ਕਰਦੇ। ਗੁਰੂ ਬਾਬੇ ਦੁਆਰਾ ਚਲਾਏ ਨਿਰਮਲ ਪੰਥ ਦੀ ਰਹਿਣੀ-ਬਹਿਣੀ, ਨੇਮਾਂ ਅਤੇ ਨਿਯਮਾਂ ਦਾ ਵਿਚਾਰ-ਚਰਚਾ ਹੁੰਦੀ। ਯਾਹਰ ਪੀਰ ਦੀ ਰੂਹਾਨੀਅਤ ਭਰਪੂਰ ਮਿਕਨਾਤੀਸੀ ਸ਼ਖ਼ਸੀਅਤ ਤੋਂ ਪ੍ਰਭਾਵਤ ਅਤੇ ਲੋਕਾਂ ਦੀ ਆਪਣੀ ਬੋਲੀ 'ਚ ਉਚਰੀ ਹੋਈ ਬਾਣੀ ਦੇ ਅਨਿਆਲੇ ਤੀਰਾਂ ਨਾਲ ਵਿੰਨ੍ਹੇ ਹੋਏ ਦੂਜੇ ਧਰਮਾਂ ਦੇ ਅਨੁਯਾਈ ਵੀ ਅਕਾਲ ਰੂਪ ਬਾਬਾ ਜੀ ਦੀ ਸੰਗਤ ਵਿਖੇ ਹਾਜ਼ਰੀਆਂ ਭਰਦੇ। ਵਕਤ ਦੀ ਪ੍ਰੋਹਤ ਜੁੰਡਲੀ, ਕਾਜ਼ੀ, ਬ੍ਰਾਹਮਣ, ਜੋਗੀ ਤਾਂ ਉਜਾੜੇ ਕਾ ਬੰਧੂ ਬਣੀ ਹੋਈ ਸੀ ਅਤੇ ਇਸ ਜੁੰਡਲੀ ਦੇ ਦਿਲ ਅਕਾਊ, ਭੁੱਲ-ਭੁਲੱਈਆ ਅਤੇ ਛੂਤ-ਛਾਤ ਵਾਲੇ ਵਿਹਾਰ ਤੋਂ ਅੱਕ ਚੁੱਕੇ ਸਨ। ਗੁਰੂ ਸਾਹਿਬ ਵੱਲੋਂ ਦਰਸਾਏ ਗਏ ਜਪਾਂ, ਤਪਾਂ, ਚਲੀਹੇ ਕੱਟਣ ਜਾਂ ਹਠ ਨਿਯਮਾਂ ਤੋਂ ਬਿਲਕੁਲ ਉਲਟ ਸਾਦ-ਮੁਰਾਦੇ ਗੁਰਮਤਿ ਫ਼ਲਸਫ਼ੇ ਵੱਲ ਖਿੱਚੇ ਚਲੇ ਆਉਂਦੇ। ਇਸ ਤਰ੍ਹਾਂ ਮਨੁੱਖਤਾ ਦੇ ਤਾਰਨਹਾਰ ਗੁਰੂ ਗੁਰੂ ਨਾਨਕ ਸਾਹਿਬ ਦੀ ਪਾਵਨ ਚਰਨ ਛੋਹ ਅਤੇ ਸ਼ਰਧਾਲੂ ਸੰਗਤ ਦੀ ਭਰਪੂਰ ਆਵਾਜਾਈ ਨਾਲ ਰਾਵੀ ਦੇ ਕੰਢੇ ਵਸਦਾ ਇਹ ਨਗਰ ਸ੍ਰੀ ਕਰਤਾਰਪੁਰ ਬਣ ਗਿਆ। ਇੱਧਰ ਮੱਤੇ ਦੀ ਸਰਾਂ ਦਾ ਅਮੀਰ ਵਪਾਰੀ ਸ੍ਰੀ ਫੇਰੂ ਮੱਲ ਅਤੇ ਮਾਤਾ ਸਬਰਾਈ ਦਾ ਹੋਣਹਾਰ ਸਪੁੱਤਰ ਭਾਈ ਲਹਿਣਾ ਪਿਤਾ ਪੁਰਖੀ ਕੀਤੇ ਵਪਾਰ ਨਾਲ ਵਧੀਆ ਢੰਗ ਨਾਲ ਜੀਵਨ ਬਤੀਤ ਕਰ ਰਹੇ ਸਨ। ਉਸ ਸਮੇਂ ਦੇ ਬਦਲ ਰਹੇ ਸਿਆਸੀ ਕਾਰਨਾਂ ਕਰਕੇ ਮੱਤੇ ਦੀ ਸਰਾਂ ਛੱਡ ਕੇ ਇਹ ਵਪਾਰੀ ਪਰਿਵਾਰ ਤਰਨ ਤਾਰਨ ਲਾਗੇ ਦੇ ਇੱਕ ਪਿੰਡ ਸੰਗਰ ਵਿੱਚ ਆਪਣਾ ਕਾਰੋਬਾਰ ਕਰਨ ਲੱਗਾ। ਇਸ ਟੱਬਰ ਦਾ ਇਹ ਕੰਮਕਾਰ ਇੱਥੇ ਵੀ ਚੰਗੇ ਸੋਹਣੇ ਢੰਗ ਨਾਲ ਚੱਲ ਪਿਆ। ਗੁਰੂ ਨਾਨਕ ਪਾਤਸ਼ਾਹ ਜੀ ਦਾ ਭਾਈ ਯੋਧ ਨਾਲ ਅਨਿੰਦ ਸਿੰਘ ਖਡੂਰ ਦਾ ਵਸਨੀਕ ਗੁਰੂ ਸਾਹਿਬ ਵੱਲੋਂ ਦਰਸਾਈ ਨਿੱਤ ਦਾ ਕਰਨੀ ਅਨੁਸਾਰ ਹਰ ਰੋਜ਼ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਨ ਉਪਰੰਤ ਜਪੁਜੀ ਸਾਹਿਬ ਅਤੇ ਆਸਾ ਕੀ ਵਾਰ ਦਾ ਪਾਠ ਬੜੀ ਸ਼ਰਧਾ ਸਤਿਕਾਰ ਨਾਲ ਮਿੱਠੀ ਸੁਰੀਲੀ ਆਵਾਜ਼ 'ਚ ਕਰਦਾ ਹੁੰਦਾ ਸੀ। ਇੱਕ ਦਿਨ ਟੋਭੇ ਦੇ ਕੰਢੇ 'ਤੇ ਬੈਠਾ ਉਹ ਇੱਕ ਮਨ ਇੱਕ ਚਿੱਤ ਆਸਾ ਕੀ ਵਾਰ ਦਾ ਪਾਠ ਕਰ ਰਿਹਾ ਸੀ। ਦੇਵ ਨੇ ਭਾਈ ਲਹਿਣਾ ਸਿੰਘ, ਜੋ ਖਡੂਰ ਤੋਂ ਜਗਰਾਤੇ 'ਚ ਹਿੱਸਾ ਲੈਣ ਉਪਰੰਤ ਸਾਰੀ ਰਾਤ ਉਨੀਂਦਰਾ ਕੱਟਣ ਬਾਅਦ ਵਾਪਸ ਆ ਰਹੇ ਸਨ, ਭਾਈ ਯੋਧੋਂ ਕੋਲੋਂ ਲੰਘੇ। ਪਾਠ ਸੁਣਦਿਆਂ ਹੀ ਹਿਰਦੇ ਵਿੱਚ ਧੂਹ ਜਿਹੀ ਪਈ। ਮਲਕੜੇ ਜਿਹੇ ਉਹ ਭਾਈ ਸਾਹਿਬ ਦੇ ਕੋਲ ਬੈਠ ਗਏ। ਇਤਿਹਾਸ 'ਚ ਜ਼ਿਕਰ ਹੈ ਕਿ ਉਸ ਵੇਲੇ ਭਾਈ ਜੋਧ ਆਸਾ ਕੀ ਵਾਰ ਵਿਚਲੀ ਹੇਠ ਅੰਕਿਤ ਪੌੜੀ ਦਾ ਪਾਠ ਕਰ ਰਿਹਾ ਸੀ। ਜਿਤੁ ਸੇਵੀਐ ਸੁਖ ਪਾਈਐ ਸੋ ਸਾਹਿਬੁ ਸਦਾ ਸਮਾਲੀਐ।
ਜਿਤੁ ਕੀਤਾ ਪਾਈਐ ਆਪਣਾ, ਸਾ ਘਾਲ ਬੁਰੀ ਕਿਉ ਘਾਲੀਐ। ਮੰਦਾ ਮੂਲ ਨ ਕੀਚਈ, ਦੇ ਲੰਮੀ ਨਦਰ ਨਿਹਾਲੀਐ। ਜਿਉ ਸਾਹਿਬ ਨਾਲ ਨਾ ਹਾਰੀਐ, ਤੇ ਵੇਹਾ ਪਾਸਾ ਢਾਲੀਐ, ਕਿਛ ਲਾਹੇ ਉਪਰ ਘਾਲੀਐ। ਕਹਿੰਦੇ ਨੇ, ਭਾਈ ਯੋਧ ਵੱਲੋਂ ਕੀਤਾ ਗਿਆ ਸੰਪੂਰਨ ਪਾਠ ਕੋਲੇ ਬੈਠੇ ਭਾਈ ਲਹਿਣਾ ਜੀ ਨੇ ਸਰਵਣ ਕੀਤਾ। ਕਬੀਰ ਸਤਿਗੁਰ ਸੂਰਮੇ ਬਾਹੀਆ ਬਾਣ ਜਾ ਏਕ, ਭਗਤ ਹੀ ਭੁਅ ਗਰ ਪਰਿਆ ਪਰਾ ਕਰਜੇ ਛੇਕ ਵਾਲੀ ਅਵਸਥਾ ਬਣ ਗਈ। ਗੁਰਬਾਣੀ ਦਾ ਰਹੱਸ ਭਾਈ ਜੀ ਦੇ ਹਿਰਦੇ 'ਚ ਵਸ ਗਿਆ। ਉਹਨਾਂ ਐਸੀ ਮਾਨਸਿਕ ਸ਼ਾਂਤੀ ਮਹਿਸੂਸ ਕੀਤੀ, ਜਿਸ ਦਾ ਪਹਿਲਾਂ ਕਦੀ ਉਹਨਾਂ ਨੂੰ ਅਹਿਸਾਸ ਹੀ ਨਹੀਂ ਸੀ ਹੋਇਆ। ਭਾਈ ਯੋਧ ਵੱਲੋਂ ਪਾਠ ਦਾ ਭੋਗ ਪਾਉਣ ਉਪਰੰਤ ਭਾਈ ਲਹਿਣਾ ਜੀ ਨੇ ਪੁੱਛਿਆ, "ਭਾਈ ਸਾਹਿਬ, ਤੁਸੀਂ ਕਿਸ ਮਹਾਂਪੁਰਖ ਦੀ ਬਾਣੀ ਪੜ੍ਹ ਰਹੇ ਹੋ?" "ਇਸ ਇਲਾਹੀ ਬਾਣੀ ਦੇ ਰਚਨਹਾਰੇ ਨਿਰੰਕਾਰੀ ਜੋਤ ਬਾਬਾ ਗੁਰੂ ਨਾਨਕ ਜੀ ਹਨ ਅਤੇ ਮਨੁੱਖਤਾ ਦੇ ਸਰਬ ਸਾਂਝੇ ਰਹਿਬਰ ਬਣ ਕੇ ਤਪਦੇ ਹਿਰਦਿਆਂ ਨੂੰ ਸ਼ਾਂਤ ਕਰ ਰਹੇ ਹਨ।" ਭਾਈ ਯੋਧ ਜੀ ਨੇ ਉੱਤਰ ਦਿੱਤਾ। ਨਾਲ ਹੀ ਭਾਈ ਲਹਿਣੇ ਵੱਲੋਂ ਪੁੱਛਣ 'ਤੇ ਇਹ ਵੀ ਦੱਸਿਆ ਕਿ ਗੁਰੂ ਬਾਬਾ ਜੀ ਅੱਜ-ਕੱਲ੍ਹ ਸ੍ਰੀ ਕਰਤਾਰਪੁਰ ਨਿਵਾਸ ਰੱਖਦੇ ਹਨ। ਗੁਰੂ ਦਰਸ਼ਨ ਦੀ ਤਾਂਘ ਭਾਈ ਲਹਿਣਾ ਜੀ ਦੇ ਹਿਰਦੇ ਦੀ ਤੜਪ ਬਣ ਗਈ। ਮਾਲੋ ਸਵੰਤੀ ਬੂੰਦ ਦਿਨ ਪਪੀਹਾ ਕੁਮਲਾ ਰਿਹਾ ਸੀ। ਉਹ ਗੁਰੂ ਮਿਲਾਪ ਵਾਲੀ ਘੜੀ ਨੂੰ ਤਰਸਣ ਲੱਗੇ। ਇੰਨ੍ਹਾਂ ਹੀ ਦਿਨਾਂ ਵਿੱਚ ਸਬੱਬ ਐਸਾ ਬਣਿਆ ਕਿ ਦੇਵੀ ਅਸਥਾਨ ਦੀ ਯਾਤਰਾ ਲਈ ਸੰਘ ਨਾਲ ਜਵਾਲਾਮੁਖੀ ਨੂੰ ਤੁਰ ਪਏ। ਪਰ ਮਨ ਵਿੱਚ ਇਹ ਪੱਕੀ ਸਲਾਹ ਬਣਾ ਲਈ ਸੀ ਕਿ ਸ੍ਰੀ ਕਰਤਾਰਪੁਰੀ ਵਿੱਚ ਹੀ ਜਾਣਾ ਹੈ। ਸੋ ਪਹਿਲਾ ਪੜਾਅ ਸ੍ਰੀ ਕਰਤਾਰਪੁਰ ਵਿਖੇ ਹੀ ਕੀਤਾ ਗਿਆ। ਪਿੰਡ ਤੋਂ ਬਾਹਰ ਹੀ ਸੰਘ ਨੇ ਡੇਰਾ ਕੀਤਾ। ਰਾਤ ਨੂੰ ਭੇਟਾ ਆਦਿ ਗਾਈਆਂ ਗਈਆਂ। ਦੂਜੇ ਦਿਨ ਭਾਈ ਜੀ ਸੰਗੀਆਂ ਕੋਲੋਂ ਛੁੱਟੀ ਲੈ ਕੇ ਆਪਣੀ ਕੀਮਤੀ ਘੋੜੀ 'ਤੇ ਸਵਾਰ ਹੋ ਕੇ ਗੁਰੂ ਨਾਨਕ ਸਾਹਿਬ ਜੀ ਦੇ ਦਰਸ਼ਨਾਂ ਨੂੰ ਤੁਰ ਪਏ। ਪਿੰਡ ਵੱਲ ਨੂੰ ਆਉਂਦੇ ਰਸਤੇ ਦੇ ਨਾਲ ਲੱਗਦੇ ਖੇਤਾਂ 'ਚ ਪੱਠੇ-ਦੱਥੇ ਦੀ ਭਰੀ ਪੰਡ ਬੰਨ੍ਹ ਚੁੱਕੇ ਇੱਕ ਜ਼ਿਮੀਂਦਾਰ ਪਾਸੋਂ ਭਾਈ ਲਹਿਣਾ ਜੀ ਨੇ ਗੁਰੂ ਜੀ ਦੇ ਘਰ ਬਾਰੇ ਪੁੱਛਿਆ। ਸਾਧ ਮੁਨਾਰੇ ਕਿਸਾਨ ਨੇ ਭਾਰੀ ਪੰਡ ਸਿਰ 'ਤੇ ਚੁੱਕ ਲਈ ਤੇ ਅੱਗੇ-ਅੱਗੇ ਤੁਰਦਿਆਂ ਭਾਈ ਜੀ ਨੂੰ ਮਗਰ ਆਉਣ ਦਾ ਇਸ਼ਾਰਾ ਕੀਤਾ। ਪੇਂਡੂ ਪਹਿਰਾਵਾ ਪਹਿਨੇ ਹੋਏ ਇਹ ਜ਼ਿਮੀਂਦਾਰ ਭਾਈ ਲਹਿਣੇ ਨਾਲ ਖੇਤੀਬਾੜੀ ਤੇ ਸਮਾਜਿਕ ਹਾਲਾਤ ਬਾਰੇ ਹੌਲੀ-ਹੌਲੀ ਗੱਲਾਂ ਕਰਦਾ ਜਾ ਰਿਹਾ ਸੀ। ਪਿੰਡ ਵੜਦਿਆਂ ਇੱਕ-ਦੋ ਗਲੀਆਂ ਦੇ ਮੋੜ ਮੁੜਨ ਉਪਰੰਤ ਇੱਕ ਖੁੱਲ੍ਹੇ ਜਿਹੇ ਵਿਹੜੇ ਵਾਲਾ ਘਰ ਆ ਗਿਆ। ਉਸ ਵਿਹੜੇ ਦੇ ਇੱਕ ਖੂੰਜੇ ਪੱਠਿਆਂ ਦੀ ਭਰੀ ਸੁੱਟ ਉਹ ਕਿਸਾਨ ਭਾਈ ਲਹਿਣੇ ਅੱਗੇ ਹੱਥ ਜੋੜ ਕੇ ਕਹਿਣ ਲੱਗਾ, "ਜੀ ਪੁਰਖਾ ਆਇਓ, ਜੀ ਆਇਆਂ ਨੂੰ, ਮੈਨੂੰ ਹੀ ਨਾਨਕ ਨਿਰੰਕਾਰੀ ਦੇ ਨਾਉਂ ਨਾਲ ਬੁਲਾਇਆ ਜਾਂਦਾ ਹੈ। ਦੱਸੋ, ਕਿਵੇਂ ਆਉਣਾ ਹੋਇਆ? ਦੱਸ ਆਪ ਜੀ ਕੀ ਕੀ ਖ਼ਿਦਮਤ ਕਰ ਸਕਦਾ ਹਾਂ?" ਭਾਈ ਲਹਿਣਾ ਜੀ, ਜੋ ਘੋੜੀ ਤੋਂ ਉਤਰ ਚੁੱਕੇ ਸਨ, ਹੱਕੇ-ਬੱਕੇ ਹੋ ਕੇ ਕਿਸਾਨ ਵੱਲ ਦੇਖਣ ਲੱਗੇ। ਛਿੱਥੇ ਜਿਹੇ ਪੈ ਕੇ ਸੋਚਣ ਲੱਗੇ, ਇਲਾਹੀ ਨੂਰ, ਪਰਮੇਸ਼ਵਰ ਸਰੂਪ ਅੱਗੇ-ਅੱਗੇ ਪੈਦਲ ਆਇਆ ਹੈ, ਮੈਂ ਕਿਹੜਾ ਗੁਨਾਹਗਾਰ ਹਾਂ ਜੋ ਘੋੜੀ 'ਤੇ ਚੜ੍ਹਿਆ ਆਇਆ ਹਾਂ। ਅਵਗਿਆ ਹੋਇਆ ਮਹਿਸੂਸ ਕਰਕੇ ਅੱਖਾਂ 'ਚ ਹੰਝੂ ਭਰ ਆਖਣ ਲੱਗੇ, ਜੀ ਸੱਚੇ ਪਾਤਸ਼ਾਹ, ਮੈਥੋਂ ਸਖ਼ਤ ਬੇਅਦਬੀ ਹੋਈ ਹੈ, ਮੈਨੂੰ ਬਖ਼ਸ਼ੋ। ਇੰਜ ਆਖ ਚਰਨੀਂ ਢਹਿ ਪਏ। ਗੁਰੂ ਪਾਤਸ਼ਾਹ ਗਲਵੱਕੜੀ 'ਚ ਲੈ ਕੇ ਕਹਿਣ ਲੱਗੇ, ਭਾਈ ਤੂੰ ਸਾਡੇ ਘਰ ਪ੍ਰਾਹੁਣਾ ਆਇਆ ਹੈਂ, ਤੂੰ ਕੋਈ ਗ਼ਲਤੀ ਨਹੀਂ ਕੀਤੀ। ਟਹਿਲ ਪਾਣੀ ਬਾਅਦ ਸੰਗਤ ਨੇ ਸੋਦਰ ਆਰਤੀ ਦਾ ਪਾਠ ਕੀਤਾ। ਗੁਰੂ ਸਾਹਿਬ ਜੀ ਨੂੰ ਹੱਥੀਂ ਕਿਰਤ ਕਰਦਿਆਂ ਅਤੇ ਸਾਦਗੀ 'ਚ ਵਿਚਰਿਆ ਦੇਖ ਭਾਈ ਲਹਿਣਾ ਹੱਕਾ-ਬੱਕਾ ਹੋ ਕੇ ਸੋਚਣ ਲੱਗਾ, ਹੈਂ, ਇਹ ਕੀ? ਮੈਂ ਤਾਂ ਸੋਚਿਆ ਸੀ ਕਿ ਗੁਰੂ ਨਾਨਕ ਸਾਹਿਬ ਜੀ ਕਿਸੇ ਵੱਡੇ ਸਾਰੇ ਆਲੀਸ਼ਾਨ ਡੇਰੇ ਵਿੱਚ ਸੁੰਦਰ ਪਲੰਘ 'ਤੇ ਮਖ਼ਮਲੀ ਆਸਣ ਉੱਪਰ ਗੋਲ ਪੌਂਚਵੀਂ ਦਸਤਾਰ ਸਜਾ ਕੇ ਹੱਥ ਵਿੱਚ ਮਾਲਾ ਫੜੀ ਅੱਧ ਮੁੰਦੀਆਂ ਅੱਖਾਂ ਨਾਲ ਸਮਾਧੀ ਲਾਈ ਬੈਠੇ ਹੋਣਗੇ। ਦੋ ਚਾਰ ਚੇਲੇ ਚਾਟੜੇ ਉਹਨਾਂ ਦੇ ਪੈਰ ਅਤੇ ਲੱਤਾਂ ਘੁੱਟ ਰਹੇ ਹੋਣਗੇ। ਕੀਮਤੀ ਗੇਂਦਲਿਆਂ ਸਰ੍ਹਾਣਿਆਂ ਉੱਪਰ ਆਸਣ ਜਮਾ ਕੇ ਹੌਲੀ-ਹੌਲੀ ਇਸ਼ਾਰੇ ਕਰਕੇ ਚੇਲਿਆਂ ਬਾਲਕਾਂ ਨੂੰ ਹਦਾਇਤਾਂ ਦੇ ਰਹੇ ਹੋਣਗੇ। ਵੱਖ-ਵੱਖ ਵੇਸਾਂ ਆਲੇ ਪੰਜ-ਸੱਤ ਬਰੰਗੇ ਸਾਧ ਉਹਨਾਂ ਦੇ ਆਲੇ-ਦੁਆਲੇ ਬੈਠੇ ਹੋਣਗੇ ਅਤੇ ਕਾਫ਼ੀ ਸਾਰੀ ਸੰਗਤ ਉਹਨਾਂ ਅੱਗੇ ਹੱਥ ਜੋੜ ਕੇ ਖਲੋਤੀ ਪ੍ਰਵਚਨ ਸੁਣਨ ਲਈ ਉਤਾਵਲੀ ਦਿਸ ਰਹੀ ਹੋਵੇਗੀ। ਉਹਨਾਂ ਦੀ ਜੁੱਤੀ ਰੰਗ-ਬਿਰੰਗੇ ਤਿੱਲੇਦਾਰ ਧਾਗਿਆਂ ਨਾਲ ਸ਼ਿੰਗਾਰ ਹੋਈ ਹੋਵੇਗੀ, ਜਿਸ ਨੂੰ ਸੇਵਾਦਾਰ ਬਾਰ-ਬਾਰ ਝਾੜ-ਪੂੰਝ ਕੇ ਸਵਾਰ-ਸਵਾਰ ਰੱਖ ਰਹੇ ਹੋਣਗੇ। ਗੁਰੂ ਜੀ ਦਾ ਚਿੱਟਾ ਚੋਲਾ ਦੁੱਧ ਦੀ ਚਟਿਆਈ ਨੂੰ ਵੀ ਮਾਤ ਪਾਉਂਦਾ ਹੋਵੇਗਾ ਅਤੇ ਡੇਰੇ ਵਿੱਚ ਖੁਸ਼ਬੂਦਾਰ ਧੁਖਦੀਆਂ ਧੂਫ਼ਾਂ ਨੇ ਆਲਾ-ਦੁਆਲਾ ਅਤਿਅੰਤ ਮਨਮੋਹਕ ਬਣਾ ਰੱਖਿਆ ਹੋਵੇਗਾ। ਇੱਕ ਤਰਫ਼ ਤਬੇਲੇ ਵਿੱਚ ਕੀਮਤੀ ਘੋੜੇ ਹਿਣਕ ਰਹੇ ਹੋਣਗੇ। ਪਰ ਇੱਥੇ ਤਾਂ ਇਸ ਅਡੰਬਰ ਤੋਂ ਸਭ ਕੁਝ ਉਲਟ ਹੋ ਰਿਹਾ ਦੇਖ ਕੇ ਗੁਰਮਤਿ ਸਿਧਾਂਤ ਬਾਰੇ ਕੁਝ ਕੁ ਸੋਝੀ ਤਾਂ ਭਾਈ ਲਹਿਣਾ ਜੀ ਨੂੰ ਉਦੋਂ ਹੀ ਹੋ ਗਈ ਸੀ। "ਪੁਰਖਾ, ਤੂੰ ਕਿੱਥੋਂ ਆਇਆ ਐਂ? ਤੇਰਾ ਕੀ ਨਾਮ ਐ?" ਗੁਰੂ ਬਾਬਾ ਜੀ ਨੇ ਪੁੱਛਿਆ। "ਪਾਤਸ਼ਾਹ ਜੀ, ਖਡੂਰ ਸੰਗਰ ਤੋਂ ਆਇਆ ਹਾਂ ਤੇ ਮੇਰਾ ਨਾਮ ਲਹਿਣਾ ਹੈ।" ਭਾਈ ਲਹਿਣਾ ਜੀ ਨੇ ਉੱਤਰ ਦਿੱਤਾ। ਗੁਰੂ ਜੀ ਖਿੜਖਿੜਾ ਕੇ ਹੱਸ ਕੇ ਆਖਣ ਲੱਗੇ, "ਵਾਹ ਭਾਈ ਪੁਰਖਾ, ਤੂੰ ਲਹਿਣਾ ਐਂ, ਅਸੀਂ ਤੇਰਾ ਦੇਣਾ ਐਂ। ਆਹ ਤਾਂ ਕਮਾਲ ਕਰ ਦਿੱਤੀ। ਆਪਣਾ ਲੈਣਾ ਆਪ ਹੀ ਲੈਣ ਆ ਗਿਆ, ਇਸ ਕਰਕੇ ਘੋੜੀ 'ਤੇ ਚੜ੍ਹ ਕੇ ਆਇਆਂ। ਭਰਮ ਨਾ ਕਰ।" ਬੱਸ ਇਸ ਮਿਲਣੀ ਤੋਂ ਬਾਅਦ ਲਹਿਣਾ ਜੀ ਗੁਰੂ ਸਾਹਿਬ ਜੀ ਦੇ ਅੰਗ-ਸੰਗ ਰਹਿਣ ਲੱਗੇ। ਆਪਣੇ ਸੰਗੀ ਸਾਥੀਆਂ ਨੂੰ ਕਹਿ ਭੇਜਿਆ ਕਿ ਮੈਂ ਜਿੱਥੇ ਪਹੁੰਚਣਾ ਸੀ, ਮੈਂ ਪਹੁੰਚ ਗਿਆ ਹਾਂ, ਹੁਣ ਤੁਸੀਂ ਜਾ ਸਕਦੇ ਹੋ। ਬੜੇ ਕਰੜੇ ਇਮਤਿਹਾਨਾਂ ਵਿੱਚੋਂ ਭਾਈ ਲਹਿਣਾ ਜੀ ਪਾਸ ਹੁੰਦੇ ਗਏ। ਗੁਰੂ ਬਾਬੇ ਦੀ ਛੋਹ ਪ੍ਰਾਪਤ ਹੋਣ ਉਪਰੰਤ ਲਹਿਣਾ ਜੀ ਅੰਗਦ ਰੂਪ ਹੋ ਗਏ। ਹੁਕਮ ਮੰਨੀਐ ਹੋਵੇ ਪਰਵਾਨ ਤਾਂ ਖਸਮੇ ਕਾ ਮਹਿਲ ਪਾਈਸੀ ਅਨੁਸਾਰ ਗੁਰੂ ਦਾ ਹੁਕਮ ਸੱਤ ਕਰਕੇ ਮੰਨਣ ਦੀ ਬਿਰਤੀ ਧਾਰਨ ਕਰਕੇ ਆਪ ਦੂਸਰੇ ਪਾਤਸ਼ਾਹ ਗੁਰੂ ਅੰਗਦ ਸਾਹਿਬ ਬਣੇ ਅਤੇ ਨਿਰਮਲ ਪੰਥ ਦੇ ਦੂਸਰੇ ਰਹਿਬਰ ਹੋਣ ਦਾ ਨਾਮ ਮਾਣ ਪ੍ਰਾਪਤ ਕੀਤਾ। ਇੱਕ ਕਵੀ ਨੇ ਕਿੰਨਾ ਸੁੰਦਰ ਲਿਖਿਆ ਹੈ।
ਪਿਆਰ ਕੀ ਭੱਠੀ ਮੇਂ ਤਪਾ ਕਰ ਉਨ੍ਹੇਂ ਕੁੰਦਨ ਦੀਆ, ਲਹਿਣੇ ਸੇ ਅੰਗਦ ਬਣਾ ਅੰਗਦ ਸੇ ਅੱਲਾ ਕਰ ਦੀਆ। ਇਹ ਬਖਸ਼ਿਸ਼ ਜੋ ਭਾਈ ਲਹਿਣੇ 'ਤੇ ਹੋਈ, ਅਕਾਲ ਰੂਪ ਗੁਰੂ ਨਾਨਕ ਪਾਤਸ਼ਾਹ ਦੀ ਰਹਿਮਤ ਸੀ। ਇਸੇ ਰਹਿਮਤ ਸਦਕਾ ਵਲੀ ਕੰਧਾਰੀ ਅਤੇ ਕੋਡੇ ਭੀਲ ਜਿਹਿਆਂ ਨੂੰ ਸਿੱਧੇ ਰਾਹ ਪਾਇਆ, ਮਲਕ ਭਾਗੋਆਂ ਨੂੰ ਜੀਵਨ ਜੁਗਤ ਸਿਖਾਈ, ਸੱਜਣ ਠੱਗ ਨੂੰ ਸੱਜਣ ਬਣਾਇਆ। ਇਸ ਕਰਕੇ ਗੁਰਬਾਣੀ ਦੇ ਪਹਿਲੇ ਵਿਆਖਿਆਕਾਰ ਭਾਈ ਗੁਰਦਾਸ ਜੀ ਆਖਦੇ ਨੇ, ਧੰਨ ਨਾਨਕ ਤੇਰੀ ਵੱਡੀ ਕਮਾਈ।